ਆਧਾਰ ਕਾਰਡ ਇੱਕ ਬਹੁਤ ਮਹੱਤਵਪੂਰਨ ਦਸਤਾਵੇਜ਼ ਹੈ, ਜੋ ਕਿ ਸਰਕਾਰੀ ਯੋਜਨਾਵਾਂ ਤੋਂ ਲੈ ਕੇ ਬੈਂਕਿੰਗ ਸਰਵਿਸਿਜ਼ ਤੱਕ ਹਰ ਜਗ੍ਹਾ ਲਾਜ਼ਮੀ ਮੰਗਿਆ ਜਾਂਦਾ ਹੈ। ਅਕਸਰ ਘਰ ਤੋਂ ਬਾਹਰ ਹੋਣ ਤੇ ਆਧਾਰ ਦੀ ਲੋੜ ਪੈ ਜਾਂਦੀ ਹੈ ਤੇ ਬਹੁਤ ਸਾਰੇ ਲੋਕ ਜੋ ਹੈ ਆਧਾਰ ਕਾਰਡ ਦੀ ਫੋਟੋ ਆਪਣੇ ਮੋਬਾਈਲ ਵਿੱਚ ਰੱਖਦੇ ਨੇ। ਪਰ ਹੁਣ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਤੁਸੀਂ ਆਪਣਾ ਆਧਾਰ ਕਾਰਡ ਹੁਣ WhatsApp ਤੋਂ ਵੀ ਡਾਊਨਲੋਡ ਕਰ ਸਕਦੇ ਹੋ। ਡਾਊਨਲੋਡ ਕਰਨ ਤੋਂ ਪਹਿਲਾਂ ਜ਼ਰੂਰੀ ਗੱਲਾਂ ਇਸ ਬਾਰੇ ਤੁਹਾਨੂੰ ਦੱਸ ਦਿੰਨੇ ਆ ਕਿ ਤੁਹਾਡਾ ਡਿਜੀ ਲਾਕਰ ਤੇ ਖਾਤਾ ਬਣਿਆ ਹੋਣਾ ਚਾਹੀਦਾ ਹੈ। ਜੇ ਖਾਤਾ ਨਹੀਂ ਹੈ ਤਾਂ ਡਿਜੀ ਲਾਕਰ ਦੀ ਵੈਬਸਾਈਟ ਜਾਂ ਫਿਰ ਐਪ ਦੇ ਰਾਹੀਂ ਰਜਿਸਟਰ ਕਰ ਸਕਦੇ ਹੋ। UIDAI ਤੇ ਡਿਜੀ ਲਾਕਰ ਤੋਂ ਬਾਅਦ ਜੋ ਤੀਸਰਾ ਵਿਕਲਪ ਹੈ, ਉਸ ਵਿੱਚ ਸਭ ਤੋਂ ਪਹਿਲਾਂ WhatsApp। ਹੁਣ ਤੱਕ ਜੋ ਹੈ ਲੋਕ ਆਮ ਤੌਰ ਤੇ UIDAI website, M ਆਧਾਰ ਐਪ ਜਾਂ ਫਿਰ ਡਿਜੀ ਲਾਕਰ ਦੇ ਰਾਹੀਂ ਆਧਾਰ ਡਾਊਨਲੋਡ ਕਰਦੇ ਸਨ, ਪਰ ਹੁਣ ਸਰਕਾਰ ਨੇ WhatsApp ਨੂੰ ਇੱਕ ਨਵਾਂ ਵਿਕਲਪ ਬਣਾ ਦਿੱਤਾ ਹੈ। ਇਸ ਦੇ ਲਈ ਸਭ ਤੋਂ ਪਹਿਲਾਂ ਇਹ ਨੰਬਰ ਸੇਵ ਕਰੋ ਆਪਣੇ ਮੋਬਾਈਲ ਦੇ ਵਿੱਚ, 90131 51515 ਨੰਬਰ ਸੇਵ ਕਰ ਲਓ ਤੇ ਇਹ MyGov help desk ਦਾ ਅਧਿਕਾਰਕ WhatsApp number ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਸਟੈਪ ਬਾय ਸਟੈਪ ਇਸ ਦੀ ਜੋ ਪ੍ਰਕਿਰਿਆ ਹੈ, ਤੁਹਾਨੂੰ ਇਸ ਦੇ ਬਾਰੇ ਦੱਸ ਦਿੰਨੇ ਆ ਕਿ ਸੇਵ ਕੀਤੇ ਗਏ ਨੰਬਰ ਨੂੰ WhatsApp ਤੇ ਪਹਿਲਾਂ ਖੋਲੋ ਤੇ ਫਿਰ ਉਸ ਦੇ ਵਿੱਚ ਚੈਟ ਬਾਕਸ ਤੇ ਜਾਓ ਤੇ ਚੈਟ ਬਾਕਸ ਦੇ ਵਿੱਚ ਹਾਈ ਲਿਖੋ। ਤੁਹਾਨੂੰ ਇੱਕ ਵਿਕਲਪ ਮਿਲਣਗੇ ਤੇ ਉਹਨਾਂ ਦੇ ਵਿੱਚੋਂ ਡਿਜੀ ਲੋਕਰ ਸਰਵਿਸਿਜ਼ ਨੂੰ ਚੁਣੋ। ਆਪਣਾ 12 ਅੰਕਾਂ ਵਾਲਾ ਆਧਾਰ ਨੰਬਰ ਉਸ ਵਿੱਚ ਟਾਈਪ ਕਰੋ। ਰਜਿਸਟਰ ਮੋਬਾਈਲ ਤੇ OTP ਆਵੇਗਾ, ਉਸ ਨੂੰ ਚੈਟ ਬਾਕਸ ਦੇ ਵਿੱਚ ਭਰੋ ਤੇ ਫਿਰ ਵੈਰੀਫਿਕੇਸ਼ਨ ਪੂਰਾ ਹੋਣ ਤੇ ਤੁਹਾਡੇ ਸਾਰੇ ਡਾਕੂਮੈਂਟਸ ਦੀ ਲਿਸਟ ਆ ਜਾਵੇਗੀ। ਲਿਸਟ ਵਿੱਚੋਂ ਜੋ ਹੈ ਆਧਾਰ ਕਾਰਡ ਸਿਲੈਕਟ ਕਰੋ ਤੇ ਕੁਝ ਸਕਿੰਟਾਂ ਦੇ ਵਿੱਚ ਜੋ ਹੈ ਤੁਹਾਡਾ ਆਧਾਰ ਕਾਰਡ WhatsApp ਤੇ ਹੀ ਆ ਜਾਵੇਗਾ।